ਹਾਂਜੀ, ਜਾਨਵਰ ਤੇ ਇਨਸਾਨਾਂ ਦੇ ਪਿਆਰ ਦੀ ਅੱਜ ਸਟੋਰੀ ਇੱਕ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਆਹ ਵੀਡੀਓ ਮੈਂ ਰਿਕਾਰਡ ਕੀਤੀ ਸੀਗੀ ਗੁਰੂ ਹਰਸਹਾਏ ਦੇ ਵਿੱਚ ਮੁਕਤਸਰ ਰੋਡ ਤੇ, ਜਿੱਥੇ ਡਾਕਟਰ ਹਰਪ੍ਰੀਤ ਦੰਦਾਂ ਵਾਲਾ ਦਾ ਹਸਪੀਟਲ ਆ, ਉੱਥੇ ਆ ਇਹ ਬਾਈ ਦੀ ਸ਼ਾਪ ਆ ਮੋਟਰਸਾਈਕਲ ਬਾਈਕ ਰਿਪੇਅਰ ਕਰਨ ਦੀ। ਤੇ ਮੈਂ ਬਾਈ ਕੋਲੇ ਤਾਰ ਪਵਾਉਣ ਵਾਸਤੇ ਗਿਆ ਸੀਗਾ ਤੇ ਉੱਥੇ ਜਦੋਂ ਮੈਂ ਇਹਨੂੰ ਢੱਠੇ ਨੂੰ ਖੜਾ ਵੇਖਿਆ ਤੇ ਮੈਂ ਸੋਚਿਆ ਵੀ ਚੱਲ ਮੈਂ ਵੀਡੀਓ ਰਿਕਾਰਡ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂ। ਇਹ ਬਾਈ ਆਂਦਾ ਵੀ ਇਹਨੂੰ 9 ਸਾਲ ਹੋ ਗਏ ਕਹਿੰਦਾ ਇੱਥੇ ਆਉਂਦੇ ਨੂੰ, ਤੜਕੇ ਆਥਣੇ ਕਹਿੰਦਾ ਵੀ ਅਸੀਂ ਇਹਨੂੰ ਪੱਠੇ ਪਾਉਣੇ ਆ, ਦੁਪਹਿਰੇ ਕਹਿੰਦਾ ਕੁਲਚੇ ਖਵਾਉਣੇ ਆ। ਤੇ ਬਾਈ ਆਂਦਾ ਵੀ ਜਦੋਂ ਗਰਮੀ ਹੋ ਗਈ ਨਾ ਤੇ ਕਹਿੰਦਾ ਇਹਨੇ ਕੀ ਕਰਨਾ ਵੀ ਆ ਕੇ ਪੱਖੇ ਦੇ ਥੱਲੇ ਖੜ ਜਾਣਾ, ਜਮਾਂ ਪੱਖੇ ਦੇ ਥੱਲੇ ਹੋ ਕੇ ਖੜਦਾ ਤੇ ਕਿਸੇ ਕਸਟਮਰ ਨੂੰ, ਕਿਸੇ ਵੀ ਬੰਦੇ ਨੂੰ, ਕੋਈ ਵੀ ਕਹਿੰਦੇ ਭੋਰਾ ਪੰਜੀ ਜਿੰਨਾ ਅੱਜ ਤੱਕ ਨੁਕਸਾਨ ਨਹੀਂ ਪਹੁੰਚਾਇਆ ਤੇ ਕਹਿੰਦੇ ਨਾ ਹੀ ਪਹੁੰਚਾਵੇ, ਸਾਨੂੰ ਕਹਿੰਦੇ ਇਹਦੇ ਤੇ ਇੰਨਾ ਯਕੀਨ ਆ। ਵੇਖੋ, ਸਿਰਫ ਇੱਕ ਪਿਆਰ ਦਾ ਹੀ ਇਹ ਸਬੂਤ ਆ ਜਾਨਵਰ, ਠੀਕ ਆ, ਵੀ ਪਿਆਰ ਨਾਲ ਇਹਨੂੰ ਹੈਂਡਲ ਕੀਤਾ ਆ। ਇੱਥੇ ਖੜਾ ਹੁੰਦਾ ਜਿਵੇਂ ਇਹਦੇ ਉੱਪਰ ਪੱਖਾ ਲੱਗਿਆ ਹੋਇਆ ਬਾਈ। ਤੇ ਇਹ ਮੈਂ ਇੱਕ ਗੱਲ ਹੋਰ ਸੁਣੀ ਸੀਗੀ, ਕਹਿੰਦੇ ਵੀ ਕਰੋਨਾ ਦੇ ਵਿੱਚ ਵੀ ਇਹ ਜਿਹੜਾ ਢੱਠਾ ਹੈਗਾ ਇਹ ਇੱਥੇ ਹੀ ਦੁਕਾਨ ਦੇ ਅੱਗੇ ਬੈਠਾ ਰਿਹਾ ਤੇ ਰਾਤ ਨੂੰ ਵੀ ਕਹਿੰਦੇ ਜਦੋਂ ਅਸੀਂ ਸ਼ਟਰ ਸਿੱਟ ਕੇ ਜਾਂਦੇ ਆ ਤਾਂ ਦੁਕਾਨ ਦੇ ਮੂਹਰੇ ਬੈਠਾ ਰਹਿੰਦਾ ਹੈਗਾ, ਠੀਕ ਆ। ਤੇ ਇੱਥੇ ਆਉਂਦੇ ਨੂੰ ਇਹਨੂੰ 9 ਸਾਲ ਹੋ ਗਏ, 9 ਸਾਲ, ਠੀਕ ਆ। ਤੇ ਵੇਖੋ, ਇਹ ਇੱਕ ਪਿਆਰ ਦੀ ਹੀ ਸਟੋਰੀ ਹੈਗੀ ਆ ਵੀ ਵੇਖੋ ਜੇ ਬੰਦੇ ਨੇ ਇਹਨੂੰ ਪਿਆਰ ਜਤਾਇਆ ਇਹਦੇ ਤੇ ਤਾਂ ਇਹ ਇਹਦੇ ਤੇ ਧਿਜਿਆ। ਸੋ ਆਪਾਂ ਪੂਰੀ ਵੀਡੀਓ ਵੀ ਪਾਵਾਂਗੇ, ਤੁਸੀਂ ਕਮੈਂਟ ਕਰਕੇ ਦੱਸਿਆ ਜੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰੋ। ਬਹੁਤ ਬਹੁਤ ਧੰਨਵਾਦ।